ਪਾਣੀ ਬੜਾ ਖੜਾ ਆ, ਬੱਚੇ ਤੁਸੀਂ ਮੇਰੇ ਹਿਸਾਬ ਨਾਲ ਆਪਣੀ ਗੱਡੀ ਵਿੱਚ ਹੀ ਬਿਠਾਏ ਹੋਣਗੇ ਨਾ?
ਸਰ, ਬਹੁਤ ਪਰੇਸ਼ਾਨ ਹੈ, ਮਤਲਬ ਦੋ- ਦੋ ਦਿਨ ਹੋ ਗਏ ਉਹਦੀ ਵਰਖਾ ਪਈ ਹੈ ਨਾ, ਤੇ ਇਦਾਂ ਹੀ ਆ, ਬੱਚੇ ਆਣਾ ਜਾਣਾ, ਬੱਚਿਆਂ ਦਾ ਵੀ ਤੰਗੀ ਹੈ, ਟੀਚਰ ਲਈ ਵੀ ਤੰਗੀ ਹੈ, ਬਾਕੀ ਜਿਹੜੇ ਲੋਕ ਆ ਰਹੇ ਆ ਆਮ ਮੁਸਾਫਰ, ਸਾਰਾ ਲੰਘਣਾ ਬਹੁਤ ਔਖਾ ਹੈ।
ਹਾਂ। ਨਹੀਂ, ਪਰ ਜਿਹੜੇ ਤੁਹਾਡੇ ਉੱਚ ਅਧਿਕਾਰੀ ਅਫਸਰ ਆ, ਉਹਨਾਂ ਨੂੰ ਨਹੀਂ ਪਤਾ? ਜਿਹੜੇ ਅਧਿਆਪਕ ਜਿਹੜਾ ਜਿੱਦਾਂ ਡੀਓ ਸਾਹਿਬ ਹੋ ਗਏ ਆ ਹੋਰ ਜਾਂ ਜੇ ਬਲਾਕ ਅਫਸਰ, ਉਹਨਾਂ ਨੂੰ ਨਹੀਂ ਕੁਛ ਪਤਾ?
ਸਰ, ਪਤਾ ਕੀ, ਇਹ ਪਹਿਲਾਂ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਸੀ, ਇਸ ਵਾਰੀ ਸ਼ਾਇਦ ਬਰਸਾਤ ਜ਼ਿਆਦਾ ਹੋਈ ਹੈ ਤੇ ਉਹਦੇ ਕਰਕੇ ਇਦਾਂ ਹੈ। ਪਹਿਲਾਂ ਥੋੜਾ ਪਾਣੀ ਖੜਾ ਹੁੰਦਾ ਸੀ ਪਰ ਨਿਕਲ ਜਾਂਦਾ ਸੀ, ਇਸ ਵਾਰੀ ਹੋਇਆ ਕਿ ਦੋ ਕੁ ਦਿਨ ਖੜਾ ਰਿਹਾ ਹੈ।
ਹੈ ਤਾਂ ਦਿੱਕਤ ਹੈ ਕਿ ਨਹੀਂ ਹੈ?
ਦਿੱਕਤ ਹੈਗੀ।
ਤੇ ਇਸ ਵੱਲ ਕਿਸੇ ਦਾ ਧਿਆਨ ਨਹੀਂ?
ਧਿਆਨ ਤੇ ਸਰ ਹੈ ਹੀ ਹੈ ਸਾਰਿਆਂ ਦਾ, ਪਰ ਹੁਣ ਚਲੋ ਹੌਲੀ ਹੌਲੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਜੀ ਇਹ?
ਇਹ ਭੰਗਾਲਾ ਜੀ।
ਕੀ ਹਾਲ ਹੋਏ ਪਏ ਆ ਸਕੂਲ ਦੇ ਅੱਗੇ, ਕੀ ਕਹਿਣਾ ਚਾਹੋਗੇ ਤੁਸੀਂ?
ਸਾਰੇ ਸਕੂਲ ਦੇ ਅੱਗੇ ਬਹੁਤ ਜ਼ਿਆਦਾ ਗੰਦ ਹੈ ਔਰ ਗੰਦ ਕੀ, ਆਲੇ ਦੁਆਲੇ ਪਿੰਡ, ਆਲੇ ਦੁਆਲੇ ਘਰਾਂ ਵਾਲੇ, ਮਹੱਲੇ ਵਾਲੇ ਸਾਰੇ ਗੰਦ ਇੱਥੇ ਸੁੱਟਦੇ ਆ।
ਜੀ।
ਤੇ ਲਾਗੇ ਸਕੂਲ ਆ, ਅੱਗੇ ਨਾਲਾ ਆ ਫਾਟਕ ਦੇ ਨਾਲ, ਨਾਲਾ ਹੋ ਗਿਆ ਦਾ ਬੰਦ ਤੇ ਨਾ ਪ੍ਰਸ਼ਾਸਨ ਕੋਲ ਕੁਛ ਕਰਦਾ ਤੇ ਨਾ ਪੰਚਾਇਤ ਕਰਦੀ ਆ ਕੁਛ। ਹੁਣ ਇਹ ਦੇਖੋ, ਪਾਣੀ ਵਰਖਾ ਪਈ ਆ ਤੇ ਇਹ ਗੰਦ ਆ, ਬਿਮਾਰੀ ਦਾ ਘਰ ਆ ਸਾਰਾ, ਔਰ ਬਿਮਾਰੀ ਦਾ ਘਰ ਹੈ ਕਿ ਸਾਰਾ ਬੱਚਿਆਂ ਦੇ, ਲੋਕਾਂ ਦੇ ਅਸਰ ਪੈਣਾ ਜੀ।
ਸਕੂਲ ਦੇ ਬੱਚੇ ਪਾਣੀ ਚੋਂ ਨਿਕਲਦੇ ਪਏ ਆ?
ਸਕੂਲ ਦੇ ਬੱਚੇ ਪਾਣੀ 'ਚ ਨਿਕਲਦੇ ਔਰ ਜਦੋਂ ਪਾਣੀ 'ਚੋਂ ਨਿਕਲਦੇ ਆ ਔਰ ਉਹ ਇੰਨਾ ਗੰਦਾ ਪਾਣੀ ਹੁੰਦਾ ਤੇ ਬੱਚਿਆਂ ਦੇ ਪੈਰ ਜਿਹੜੇ ਆ ਨਾ, ਉਹ ਖਰਾਬ ਹੋ ਜਾਂਦੇ ਆ ਜੀ।
ਬਿਮਾਰੀਆਂ ਲੱਗਣ ਦਾ।
ਬਿਮਾਰੀਆਂ ਲੱਗਦੀਆਂ ਜੀ ਬਹੁਤ ਜ਼ਿਆਦਾ। ਔਰ ਬੱਚਾ ਵੀ ਕੀ ਕਰੇ ਹੁਣ ਜੇ ਬੱਚੇ ਸਕੂਲ ਨਾ ਆਉਣ ਤੇ ਪ੍ਰਸ਼ਾਸਨ
ਕੋਈ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਪਾਣੀ ਹੈ ਜੀ।
ਕੋਈ ਵੀ ਧਿਆਨ ਨਹੀਂ ਦਿੱਤਾ ਔਰ ਕਾਫੀ ਸਾਲਾਂ ਤੋਂ ਇਦਾਂ ਹੀ ਚੱਲ ਰਿਹਾ ਜੀ।
ਇਹ ਸਰਕਾਰ ਤਾਂ ਕਹਿ ਰਹੀ ਵੀ ਅਸੀਂ ਸਕੂਲ ਵਧੀਆ, ਭਗਵੰਤ ਮਾਨ ਜੀ ਕਹਿ ਰਹੇ ਕਿ ਅਸੀਂ ਜੀ ਸਕੂਲ ਵਧੀਆ ਬਣਾ ਰਹੇ ਹਾਂ ਤੇ ਬੱਚਿਆਂ ਦਾ ਪੂਰਾ ਉਹ ਕੀਤਾ ਜਾ ਰਿਹਾ ਆ, ਤੇ ਇਹਦੇ ਵਿੱਚ ਤਾਂ ਫਿਰ ਬੱਚਿਆਂ ਲਈ ਬਹੁਤ ਮਾੜਾ।
ਸਰ, ਸਕੂਲ ਤੇ ਵਧੀਆ ਆ।
ਜੀ।
ਸਕੂਲ ਦੀ ਕੋਈ ਇਹ ਨਹੀਂ ਹੈਗੀ, ਸਕੂਲ ਵੀ ਵਧੀਆ, ਸਟਾਫ ਵੀ ਵਧੀਆ।
ਜੀ।
ਪਰ ਹੁਣ ਪ੍ਰਸ਼ਾਸਨ ਕੁਛ ਨਹੀਂ ਕਰਦਾ ਉੱਥੇ, ਪ੍ਰਸ਼ਾਸਨ ਕੀ ਆਹ ਲੋਕੀ ਕੀ ਕਰਨਗੇ?
ਤੁਸੀਂ ਕੀ ਮੰਗ ਕਰਨੀ ਚਾਹੁੰਦੇ ਕੀ?
ਅਸੀਂ ਤੇ ਇਹ ਮੰਗ ਮੰਗ ਕਰਨਾ ਚਾਹੁੰਦੇ ਆ ਕਿ ਜਿੱਦਾਂ ਹੁਣ ਆਹ ਬੱਚੇ ਆਉਂਦੇ ਪਏ ਆ, ਇਹਨਾਂ ਨੂੰ ਕੋਈ ਸਹੂਲਤ ਮਿਲੇ ਜਾਂ ਕੋਈ ਆਉਣ ਜਾਣ ਦਾ ਕੋਈ ਸਾਧਨ ਮਿਲੇ ਜਾਂ ਕੋਈ ਇਹਨਾਂ ਦਾ ਹੱਲ ਕਰੇ, ਹੱਲ ਕੋਈ।
ਪੰਜਾਬ ਅ, ਜਿੰਨੇ ਵੀ ਸਰਕਾਰੀ ਸਕੂਲ ਆ, ਬੜੇ ਉੱਚੇ ਸੀਨ ਉੱਚੇ ਪੱਧਰ ਤੇ ਚੱਕ ਰਹੇ ਆ, ਪਰ ਆ ਜਿਹਨੇ ਤਸਵੀਰਾਂ ਬੜੀਆਂ ਹੈਰਾਨਜਨਕ ਆ, ਜਿਹੜੇ ਬੱਚੇ ਪਾਣੀ ਗੰਦੇ ਪਾਣੀ ਚ ਲੰਘਦੇ। ਇਸ ਸੰਬੰਧ 'ਚ ਕੀ ਕਹਿਣਾ?
ਕੀ ਨਾਮ ਹੈ ਸਰ ਤੁਹਾਡਾ ਤੇ?
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ। ਮੈਂ ਸਰਦਾਰ ਚਰਨ ਸਿੰਘ ਮੰਝਪੁਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਗਾਲਾ।
ਸਕੂਲ ਕਿਹੜਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਮੇਰੇ ਨਾਲ ਮੇਰਾ ਸਟਾਫ ਮੈਂਬਰ ਸ਼੍ਰੀ ਮਨਜੀਤ ਸਿੰਘ ਜੀ, ਸਾਡੇ ਲੈਕਚਰਰ ਪੰਕਜ ਜੀ ਆ, ਨਾਲ ਮੇਰੇ ਹੋਰ ਮੈਂਬਰਸ ਵੀ ਹੈਗੇ ਆ। ਅਹ ਜਿਹੜੀ ਸਰ ਸਕੂਲ ਦੀ ਗੱਲ ਹੈ, ਸਕੂਲ ਤੇ ਸਾਡੀ ਸਰਕਾਰਾਂ ਨੇ ਬਹੁਤ ਅੱਛੇ ਉਪਰਾਲੇ ਕੀਤੇ ਹੋਏ ਆ, ਲੇਕਿਨ ਇਹ ਜੋ ਤੁਸੀਂ ਅੱਜ ਇੱਥੇ ਪਹੁੰਚੇ ਹੋ, ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ, ਇਹ ਨਿਕਾਸ ਇਸ ਸਾਲ ਬੰਦ ਹੋਣ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਈ ਆ, ਜਿਸ ਕਰਕੇ ਬੱਚਿਆਂ 'ਚ ਬਿਮਾਰੀ ਫੈਲਣ ਦਾ ਪੂਰਾ ਲੱਗ ਰਿਹਾ ਹੈ ਕਿ ਅਹ, ਹੈਜ਼ਾ ਵਗੈਰਾ ਹੋਰ ਵੀ ਬਿਮਾਰੀਆਂ ਇਸ ਦੇ ਨਾਲ ਇਹ ਬੱਚਿਆਂ ਨੂੰ ਲੱਗਣ ਦੀ ਲੱਗ ਸਕਦੀਆਂ ਹਨ। ਇਸ ਦਾ ਕੋਈ ਨਾ ਕੋਈ ਹੱਲ ਅਸੀਂ ਪੰਚਾਇਤ ਨੂੰ ਵੀ ਕਿਹਾ ਹੈ ਕਿ ਇਸ ਦਾ ਸਾ- ਸਾਨੂੰ ਹੱਲ ਕਰਕੇ ਦਿੱਤਾ ਜਾਏ ਤਾਂ ਜੋ ਸ- ਅਸੀਂ ਆਪਣੇ ਬੱਚਿਆਂ ਦੀ ਸੁਰੱਖਿਆ ਦਾ ਧਿਆਨ ਰੱਖ ਸਕੀਏ।
ਜੇ ਕਿਤੇ ਅਸੀਂ ਗੱਲ ਕਰੀਏ ਤੇ ਡਾਕਟਰਾਂ ਵੱਲੋਂ ਇੱਕ ਕੈਂਪ, ਬੜਾ ਮੈਡੀਕਲ ਕੈਂਪ ਲਾਇਆ ਜਾਂਦਾ ਹੈ ਡੇਂਗੂ ਤੋਂ ਬਚਾਅ ਜਾਂ ਹੋਰ ਬਰਸਾਤ ਤੋਂ। ਉਹਨਾਂ ਨੂੰ ਇਹ ਤਸਵੀਰਾਂ ਦੇ ਜਦੋਂ ਬੱਚੇ ਲੰਘਦੇ ਆ, ਡੇਂਗੂ ਹੈਗੇ ਜਾਂ ਹੋਰ ਵੀ ਬਿਮਾਰੀਆਂ ਫੈਲ ਸਕਦੀਆਂ। ਕੁਛ ਨਹੀਂ ਇਸ ਬਾਰੇ ਕੁਛ ਚੱਕਿਆ ਗਿਆ ਤੇ ਕਿੱਦਾਂ ਹੈਲਥ ਦੀਆਂ ਟੀਮਾਂ ਤੁਹਾਡੇ ਭੰਗਾਲੇ ਵੀ ਜਾ
ਇਸ ਸੰਬੰਧੀ ਸਾਡੀਆਂ ਡਾਕਟਰ ਟੀਮਸ ਅੱਜ ਵੀ ਇੱਥੇ ਆਈਆਂ ਸੀਗੀਆਂ, ਉਹਨਾਂ ਨੇ ਵੀ ਇਸ ਨੂੰ ਮੁਆਇਨਾ ਕੀਤਾ ਹੈਗਾ। ਉਹ ਵੀ ਕਹਿ ਰਹੇ ਕਿ ਅਸੀਂ ਇਸ ਨੂੰ ਉੱਪਰਲੇ ਪੱਧਰ ਤੇ ਇਸ ਸਾਰੇ ਸਿਸਟਮ ਜੋ ਵੀ ਉਹਨਾਂ ਦੇਖ ਕੇ ਗਏ ਆ ਕਿ ਇਸ ਨੂੰ ਉੱਥੇ ਪਹੁੰਚ ਕਰਾਂਗੇ ਤਾਂ ਕਿ ਇਸ ਦਾ ਕੋਈ ਨਾ ਕੋਈ ਜਲਦੀ ਤੋਂ ਜਲਦੀ ਹੱਲ ਕਰ ਕਰ ਸਕੀਏ।
ਤੇ ਜੇ ਕਿਤੇ ਵੱਡਾ ਹਾਦਸਾ ਤੇ ਫੇਰ ਵੀ ਦੌੜਨਾ, ਜੇ ਕਿਤੇ ਉਸ ਤੋਂ ਪਹਿਲਾਂ ਜਲਦੀ ਹੋ ਜਾਏ ਤੇ ਤਾਂ ਉਹ ਨਹੀਂ ਵਧੀਆ?
ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ, ਕੋਸ਼ਿਸ਼ ਕ- ਕਰ ਰਹੇ ਹਾਂ ਆਪਾਂ ਸਾਰੇ ਜਾਣੇ। ਅਸੀਂ ਪੰਚਾਇਤ ਨੂੰ ਵੀ ਮਿਲੇ ਹਾਂ ਸਰ, ਤੇ ਆਪਣੇ ਸਾਡਾ ਵਿਚਾਰ ਹੈ ਕਿ ਜਿਹੜੇ ਸਾਡੇ ਸਥਾਨਕ ਐਮਐਲਏ ਹੈਗੇ, ਅਸੀਂ ਉਹਨਾਂ ਨੂੰ ਵੀ ਇਸ ਗੱਲ ਨੂੰ ਪਹੁੰਚ ਕਰੀਏ ਤਾਂ ਕਿ ਸਾਡਾ ਇਹ ਹੱਲ ਜਲਦੀ ਤੋਂ ਜਲਦੀ ਹੋਏ, ਕਿਉਂਕਿ ਇੱਥੇ ਬਿਮ- ਬਿਮਾਰੀ ਦਾ ਬਹੁਤ ਜ਼ਿਆਦਾ ਡਰ ਆ ਬੱਚਿਆਂ ਦੇ।
ਪਾਣੀ ਦੀ ਗੱਲ ਕਰੀਏ ਤਾਂ ਪਾਣੀ ਕਿਉਂ ਇਕੱਠਾ ਹੋ ਰਿਹਾ? ਕਿ ਇੰਨਾ ਮੀਂਹ ਪਿਆ ਤਾਂ ਪਾਣੀ।
ਬਾਰਿਸ਼ ਇਸ ਵਾਰ ਕਾਫੀ ਜ਼ਿਆਦਾ ਹੋਣ ਕਰਕੇ ਅੱਗੇ ਨਿਕਾਸ ਬੰਦ ਹੋ ਗਿਆ, ਜਿਸ ਕਰਕੇ ਪਾਣੀ ਇੱਥੇ ਹੀ ਰੁਕ ਗਿਆ ਹੈ।
ਅਤੇ ਹਲਕਾ ਇੰਚਾਰਜ ਆ, ਉਹਦਾ ਆਪਣਾ ਸਕੂਲ ਆ, ਕੀ ਉਹਦੇ ਆਪਣੇ ਸਕੂਲ ਵੀ ਇੱਦਾਂ ਪਾਣੀ ਖੜਾ ਹੁੰਦਾ ਹੈਗਾ ਜੀ?
ਸਰ, ਇਹਦੇ ਬਾਰੇ ਤੇ ਨਹੀਂ ਕੁਝ ਕਹਿ ਸਕਦੇ ਆਪਾਂ, ਕਿਉਂ ਅਸੀਂ ਤਾਂ ਆਪਣੇ ਸਕੂਲ ਦੀ ਹੀ ਗੱਲ ਕਰ ਸਕਦੇ ਹਾਂ ਜੀ।
ਉਹ ਉਹ ਪਹਿਲਾਂ ਬਣਾ ਲਈ ਦੀ ਆ, ਉਹਨੂੰ ਚੱਲਦੇ ਚੱਲਦੇ ਅੱਗੇ ਵੀ ਉਹਦੇ।
ਮੈਡਮ ਜੀ, ਇੱਕ ਸਕੂਲ ਦੀ ਅਸੀਂ ਜਾ ਕੇ ਆਏ ਆ ਜਿੱਥੇ ਬੱਚੇ ਪਾਣੀ ਦੇ ਵਿੱਚੋਂ, ਗੰਦੇ ਪਾਣੀ ਚੋਂ ਲੰਘਦੇ ਆ। ਹੁਣ ਉਹਦਾ ਨਿਕਾਸ ਹੈ ਨਹੀਂ ਆ ਤੇ ਜਾਂ ਉੱਥੇ ਬਲੌਕ ਪਾਣੀ ਹੋਇਆ, ਕੀ ਇਸ ਮਾਮਲਾ ਹੈ?
ਉਹ ਮੇਰੇ ਹੁਣੇ ਧਿਆਨ ਵਿੱਚ ਤੁਸੀਂ ਲਿਆਂਦਾ ਜੀ, ਮੈਂ ਮੌਕਾ ਵੇਖਾਂਗੀ, ਜੋ ਵੀ ਮੌਕੇ ਦਾ ਸੋਲੂਸ਼ਨ ਹੋਏਗਾ ਉਹ ਕਰਵਾਵਾਂਗੇ। ਜੇ ਤੇ ਗੰ- ਨਿਕਾਸ ਦੀ ਪ੍ਰੋਬਲਮ ਹੋਏਗੀ, ਜੇ ਗੰਦਾ ਪਾਣੀ ਹੋਏਗਾ ਨਾਲੀਆਂ ਦਾ, ਤੇ ਫਿਰ ਉਹਦਾ ਨਿਕਾਸ ਕਰਾ ਦਿੱਤਾ ਜਾਏਗਾ। ਜੇ ਮੀਂਹ ਪਾਣੀ ਹੋਇਆ, ਮੀਂਹ ਦਾ ਹੋਏਗਾ ਇਕੱਠਾ, ਉਹਦਾ ਵੀ ਕੋਈ ਸੋਲੂਸ਼ਨ ਦੇ
ਠੀਕ ਹੈ, ਧੰਨਵਾਦ।
ਹਾਂਜੀ।